ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੇ ਨਵੇਂ ਵਲੌਗ ਦੇ ਵਿੱਚ। ਹੋਰ ਸੁਣਾਓ, ਠੀਕ ਠਾਕ ਜੇ ਸਾਰੇ? ਵਧੀਆ। ਜਹਾਜ਼ ਆਪਣਾ ਇਸ ਟਾਈਮ ਖਲੋਤਾ ਹੈ ਜੀ LA ਸ਼ਹਿਰ, ਅਮਰੀਕਾ ਦੇ ਕੈਲੀਫੋਰਨੀਆ ਦਾ ਸ਼ਹਿਰ ਹੈ ਜੀ LA, Los Angeles, ਕਾਫੀ ਫੇਮਸ ਸ਼ਹਿਰ ਹੈ ਇਹ। ਤੇ ਆਪਣਾ ਜਹਾਜ਼ ਲੋਡਿੰਗ ਕਰਨ ਡਿਆ ਕਾਰਗੋ, ਤੇ ਥੋੜ੍ਹਾ ਹੀ ਬਸ ਕੱਲ੍ਹ ਆਪਣਾ ਸਵੇਰੇ ਸਵੇਰੇ ਇੱਥੋਂ ਆਪਣਾ ਕਾਰਗੋ ਲੋਡ ਹੋ ਜਾਣਾ ਵਾ ਤੇ ਆਪਾਂ ਇੱਥੋਂ ਨਿਕਲ ਜਾਣਾ ਵਾ। ਇੱਥੋਂ ਅਗਲਾ ਪੋਰਟ ਹੈ ਆਪਣਾ ਸਿੱਧਾ ਹੀ ਚਾਈਨਾ ਦਾ। 9 ਅਕਤੂਬਰ ਨੂੰ ਆਪਾਂ ਪਹੁੰਚ ਜਾਣਾ ਚਾਈਨਾ ਤੇ ਬਾਅਦ ਵਿੱਚ 13 ਅਕਤੂਬਰ ਨੂੰ ਆਪਾਂ ਪਹੁੰਚਣਾ ਵਾ ਜਾਂ ਆਪਣਾ ਵੀਅਤਨਾਮ। ਵੀਅਤਨਾਮ ਦਾ ਸ਼ਹਿਰ ਹੈ ਵੁੰਗ ਤਾਊ। ਉੱਥੋਂ ਮੇਰਾ ਸਾਈਨ ਆਫ ਹੋ ਜਾਣਾ, ਉੱਥੋਂ ਮੇਰੀ ਛੁੱਟੀ ਮਨਜ਼ੂਰ ਹੋ ਗਈ ਆ। ਮੈਂ ਆ ਜਾਣਾ 15 ਨਵੰਬਰ ਦੇ ਲਾਗੇ ਬੰਨੇ ਘਰੇ। ਤੇ ਅੱਜ ਮੈਂ ਤੁਹਾਨੂੰ ਕੀ ਵਿਖਾਉਣ ਲੱਗਾ ਵਾਂ ਅੱਜ ਵਾਲੇ ਵਲੌਗ ਦੇ ਵਿੱਚ ਕਿ ਸਾਡਾ ਰੋਜ਼ ਜਿਸ ਤਰ੍ਹਾਂ ਅਸੀਂ ਡਿਊਟੀ ਕਰਦੇ ਹਾਂ, ਮੇਰੀ ਡਿਊਟੀ ਹੁੰਦੀ ਆ ਸਵੇਰੇ 4 ਵਜੇ ਤੋਂ ਲੈ ਕੇ 8 ਵਜੇ ਤੱਕ ਤੇ ਫਿਰ ਸ਼ਾਮਾਂ ਨੂੰ 4 ਵਜੇ ਤੋਂ ਲੈ ਕੇ 8 ਵਜੇ ਤੱਕ। 2 ਘੰਟੇ ਵਿੱਚ ਸਾਡਾ ਓਵਰ ਟਾਈਮ ਹੁੰਦਾ ਵਾ 8 ਤੋਂ 10। ਤੇ ਉਹ ਮੈਂ ਤੁਹਾਨੂੰ ਵਿਖਾਉਣ ਲੱਗਾ ਵਾਂ ਵੀ ਅੱਜ ਆਪਾਂ ਕਿਵੇਂ ਦਾ ਕੰਮ ਕਰਦੇ ਹਾਂ ਉਹਦੇ ਵਿੱਚ, ਠੀਕ ਹੈ ਜੀ। ਤੇ ਆ ਜਾਓ ਮੇਰੇ ਨਾਲ, ਕਿਉਂਕਿ ਇਹ ਵੀ ਤੁਹਾਨੂੰ ਦੱਸਣਾ ਬੜਾ ਜ਼ਰੂਰੀ ਆ ਕਿ ਸਾਡੇ ਸਮੁੰਦਰ ਦੇ ਵਿੱਚ, ਸਮੁੰਦਰੀ ਜਹਾਜ਼ ਦੇ ਉੱਤੇ ਮਰਚੈਂਟ ਨੇਵੀ ਵਾਲੇ ਬੰਦਿਆਂ ਦੀ ਲਾਈਫ ਕਿਵੇਂ ਦੀ ਆ ਤੇ ਅਸੀਂ ਕਿਵੇਂ ਦੇ ਕੰਮ ਕਰਦੇ ਆ, ਸਾਡੀ ਡਿਊਟੀ ਕਿਵੇਂ ਦੀ ਹੁੰਦੀ ਆ, ਕਿਹੋ ਜਿਹੇ ਸਾਡੇ ਕੰਮ ਹੁੰਦੇ ਆ। ਉਹ ਮੈਂ ਤੁਹਾਨੂੰ ਆਪਣੀਆਂ ਆਉਣ ਵਾਲੀਆਂ ਯਾਨੀ ਕਿ ਵੀਡੀਓ ਦੇ ਵਿੱਚ, ਸਾਰੇ ਵਲੌਗਾਂ ਦੇ ਵਿੱਚ ਨਾਲੋਂ ਨਾਲ ਦੱਸੀ ਜਾਊਂਗਾ। ਤੁਹਾਨੂੰ ਪਤਾ ਲੱਗਦਾ ਰਹੂਗਾ ਕਿ ਮਰਚੈਂਟ ਨੇਵੀ 'ਚ ਕੰਮ ਕਰਨ ਵਾਲਿਆਂ ਦੀ ਲਾਈਫ ਕਿਵੇਂ ਦੀ ਆ, ਉਹ ਕਿਵੇਂ ਦੇ ਕੰਮ ਕਰਦੇ ਆ, ਕੀ ਕਰਦੇ ਆ, ਕੀ ਨਹੀਂ ਕਰਦੇ, ਠੀਕ ਹੈ ਜੀ। ਤੇ ਬਾਕੀ ਵੀਡੀਓ ਕਿਵੇਂ ਦੀ ਲੱਗਦੀ ਹੁੰਦੀ ਆ ਜਾਂ ਤੁਹਾਡੇ ਜਿਹੜੇ ਕੋਈ ਸਵਾਲ ਹੁੰਦੇ ਆ, ਉਹ ਤੁਸੀਂ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ। ਕਮੈਂਟ ਦੇ ਵਿੱਚ ਜੇ ਮੇਰੇ ਤੋਂ ਜਵਾਬ ਨਾ ਦਿੱਤਾ ਜਾਵੇ ਤੇ ਪਲੀਜ਼ ਉਹਦਾ ਗੁੱਸਾ ਨਾ ਕਰਿਓ, ਕਿਉਂਕਿ ਜਿਹੜੀ ਕੋਈ ਤੁਸੀਂ ਸਵਾਲ ਪੁੱਛਦੇ ਜੇ, ਉਹਨੂੰ ਸਾਰੇ ਨੂੰ ਸਮਝਾਉਣਾ, ਉਹ ਲਿਖ ਕੇ ਸਮਝਾਉਣਾ ਥੋੜ੍ਹਾ ਮੁਸ਼ਕਲ ਹੁੰਦਾ ਵਾ। ਤੇ ਮੈਂ ਪੜ੍ਹ ਤੁਹਾਡੇ ਕਮੈਂਟ ਸਾਰੇ ਲੈਂਦਾ ਵਾਂ ਤੇ ਫਿਰ ਮੇਰੀ ਕੋਸ਼ਿਸ਼ ਹੁੰਦੀ ਵੀ ਅਗਲੀ ਵੀਡੀਓ ਦੇ ਵਿੱਚ ਮੈਂ ਉਸ ਚੀਜ਼ ਦਾ ਤੁਹਾਨੂੰ ਵੀਡੀਓ ਬਣਾ ਕੇ ਦੱਸਾਂ ਉਹਦਾ ਜਵਾਬ, ਠੀਕ ਹੈ ਜੀ। ਜਿਵੇਂ ਇੱਕ ਵੀਰ ਨੇ ਪੁੱਛਿਆ ਸੀ, ਜਿਹੜਾ ਤੁਹਾਡਾ ਜਹਾਜ਼ ਲੱਕੜ ਦਾ ਬਣਿਆ ਹੁੰਦਾ ਕਿ ਲੋਹੇ ਦਾ ਬਣਿਆ ਹੁੰਦਾ? ਉਦੋਂ ਤਾਂ ਚਲੋ ਮੈਂ ਉੱਥੇ ਲਿਖਤਾ ਕਿ ਲੋਹੇ ਦਾ ਬਣਿਆ ਹੁੰਦਾ, ਪਰ ਆਹ ਵੇਖ ਲਓ ਤੁਸੀਂ, ਜਹਾਜ਼ ਸਾਰਾ ਲੋਹੇ ਦਾ ਹੀ ਬਣਿਆ ਹੁੰਦਾ ਵਾ। ਇਹਦੇ ਵਿੱਚ ਲੱਕੜ ਵੀ ਯੂਜ਼ ਹੁੰਦੀ ਆ, ਪਰ ਉਹ ਆਪਣੀ ਰਿਹਾਇਸ਼ ਦੇ ਵਿੱਚ ਯੂਜ਼ ਹੁੰਦੀ, ਜਿੱਥੇ ਆਪਣੀ ਅਕੋਮੋਡੇਸ਼ਨ ਹੈ, ਜਿੱਥੇ ਆਪਣੇ ਕਮਰੇ ਆ, ਉਹਦੇ ਅੰਦਰ ਬਾਹਰ ਕਿਤੇ ਕਿਤੇ ਡੈਕੋਰੇਸ਼ਨ ਵਾਸਤੇ ਮੇਜ਼, ਕੁਰਸੀਆਂ ਉਹ ਲੱਕੜ ਦੀਆਂ ਬਣੀਆਂ ਵਾ। ਬਾਕੀ ਮੇਨ ਜਿਹੜਾ ਜਹਾਜ਼ ਉਹ ਸਾਰਾ ਲੋਹੇ ਦਾ ਹੀ ਬਣਿਆ ਹੁੰਦਾ ਤੇ ਲੋਹਾ ਵੀ ਮਾੜਾ ਮੋਟਾ ਨਹੀਂ, ਚੰਗਾ ਵਧੀਆ ਸਟੀਲ ਜਿਹੜਾ ਹੁੰਦਾ ਵਾ ਟੌਪ ਦਾ, ਉਹਦਾ ਲੋਹਾ ਬਣਦਾ ਵਾ। ਬਹੁਤ ਤਕੜੀ ਸਟੀਲ, ਬਹੁਤ ਇਹਦਾ ਫਰੇਮ ਬਹੁਤ ਜ਼ਿਆਦਾ ਮਜ਼ਬੂਤ ਹੁੰਦੇ ਆ, ਠੀਕ ਹੈ ਜੀ। ਇਹ ਇੰਨਾ ਜਿਹੜਾ ਵਜ਼ਨ ਲੈ ਕੇ ਜਹਾਜ਼ ਨੇ ਹਜ਼ਾਰਾਂ ਟਨ ਵਜ਼ਨ ਲੈ ਕੇ ਜਿਹੜਾ ਜਾਣਾ ਵਾ, ਉਹ ਕੋਈ ਛੋਟੀ ਮੋਟੀ ਗੱਲ ਨਹੀਂ ਗੀ। ਬਹੁਤ ਜ਼ਿਆਦਾ ਇਹਦੇ ਵਾਸਤੇ ਚਾਹੀਦਾ ਵਾ, ਮਤਲਬ ਵੀ ਸਟਰੈਂਥ ਬੜੀ ਚਾਹੀਦੀ ਲੋਹੇ ਦੀ। ਇਹਦਾ ਟਾਈਮ ਟੂ ਟਾਈਮ ਇਹਦਾ ਸਰਵੇ ਵੀ ਹੁੰਦਾ ਰਹਿੰਦਾ ਜਹਾਜ਼ ਦਾ। ਤੇ ਮੈਂ ਤੁਹਾਨੂੰ ਵਿਖਾਉਣਾ ਵਾ ਆਪਣਾ ਅੱਜ ਦਾ ਕੀ ਕੰਮ ਆ। ਉਹ ਜਿਹੜਾ ਵੇਖਣ ਡਏ ਜੇ, ਉਹ ਉੱਥੇ ਆਪਣੀ ਨਾ ਲਾਈਟ ਖਰਾਬ ਹੋਈ ਆ ਅੱਜ, ਮੈਂ ਤੁਹਾਨੂੰ ਵਿਖਾਉਣਾ ਵਾ। ਉਹ ਮੁੰਡਾ ਆਪਣਾ ਚੜ੍ਹਿਆ, ਵੇਖੋ ਕਿੱਥੇ, ਤੁਹਾਨੂੰ ਮੈਂ ਵਿਖਾਉਣਾ। ਉਹ ਵੇਖੋ, ਦਿਸਣ ਡਿਆ ਜੇ? ਆਹ ਨਾ ਆਪਣੀ ਲਾਈਟ ਹੋ ਗਈ ਖਰਾਬ ਅੱਜ। ਤੇ ਆਹ ਵਾਲੀ ਉੱਪਰ ਉਹ ਟੀਸੀ ਤੇ ਜਿਹੜੀ ਲਾਈਟ ਦਿਸਣ ਡਈ ਹੈ ਨਾ, ਉਹ ਖਰਾਬ ਹੋ ਗਈ ਆ। ਤੇ ਹੁਣ ਆਪਾਂ ਇਹ ਕਰਨੀ ਆ ਚੇਂਜ। ਤੇ ਸਮੁੰਦਰੀ ਜਹਾਜ਼ ਦੇ ਉੱਤੇ ਮਰਚੈਂਟ ਨੇਵੀ ਵਾਲਿਆਂ ਦੀ ਲਾਈਫ ਵੈਸੇ ਔਖੀ ਵੀ ਹੁੰਦੀ ਆ, ਕੰਮ ਔਖੇ ਵੀ ਬੜੇ ਹੁੰਦੇ ਆ। ਤਾਂ ਕਰਕੇ ਹੀ ਫਿਰ ਤੁਹਾਨੂੰ ਪਤਾ ਹੀ ਆ ਹੈ ਨਾ, ਕਿਤੇ ਵੀ ਆਪਾਂ ਕੰਮ ਕਰਦੇ ਹਾਂ, ਜੌਬ ਕਰਦੇ ਹਾਂ, ਤੇ ਕੰਮ ਕੋਈ ਵੀ ਸੌਖਾ ਨਹੀਂ ਹੁੰਦਾ। ਤੇ ਮੈਂ ਵੀ ਹੁਣ ਉੱਥੇ ਉੱਪਰ ਹੀ ਚੱਲਿਆ ਵਾਂ, ਕੈਮਰਾ ਮੈਂ ਥੱਲੇ ਰੱਖ ਜਾਣਾ ਵਾ ਤੇ ਤੁਹਾਨੂੰ ਵਿਖਾਵਾਂਗੇ ਪੂਰਾ ਕਿ ਕਿਵੇਂ ਦਾ ਸੀਨ ਹੈ ਉੱਪਰ, ਠੀਕ ਹੈ ਜੀ। ਆ ਜਾਓ ਮੇਰੇ ਨਾਲ, ਆਪਾਂ ਚੱਲਦੇ ਹਾਂ ਉੱਪਰ। ਆਹ ਆਪਾਂ ਹੁਣ ਬਿਲਕੁਲ ਫਰੰਟ ਤੇ ਆ ਗਏ ਹਾਂ ਜਹਾਜ਼ ਦੇ।
ਇੱਥੋਂ ਜਾ ਕੇ ਤੇ ਮੈਂ ਵੀ ਉੱਪਰ ਚੜ੍ਹ ਜਾਣਾ ਵਾ ਤੇ ਆਪਾਂ ਤੁਹਾਨੂੰ ਅੱਜ ਪੂਰਾ ਵਿਖਾਵਾਂਗੇ ਸੀਨ ਕਿ ਲਾਈਟ ਕਿਵੇਂ ਚੇਂਜ ਹੁੰਦੀ ਆ। ਠੀਕ ਹੈ ਜੀ, ਜਿਸ ਤਰ੍ਹਾਂ ਆਪਾਂ ਪਿੰਡ ਨਹੀਂ ਖੰਭਿਆਂ ਤੇ ਚੜ੍ਹਦੇ, ਉਦਾਂ ਹੀ ਉਹ ਹਿਸਾਬ ਆ, ਖੰਭਿਆਂ ਤੇ ਚੜ੍ਹਨਾ ਵਾ। ਪਰ ਸਮੁੰਦਰੀ ਜਹਾਜ਼ ਦੇ ਉੱਤੇ ਸੇਫਟੀ ਦਾ ਬਹੁਤ ਜ਼ਿਆਦਾ ਖਿਆਲ ਰੱਖਿਆ ਜਾਂਦਾ ਵਾ। ਕੋਈ ਵੀ ਕੰਮ ਜਿਹੜਾ ਵਾ ਉਹ ਇਦਾਂ ਨਹੀਂ ਕੀਤਾ ਜਾਂਦਾ ਕਿ ਬਸ ਇਸ ਤਰ੍ਹਾਂ ਹੀ ਅੱਖਾਂ ਮੀਟ ਕੇ ਚੱਪਲਾਂ ਪਾ ਕੇ ਚੜ੍ਹ ਗਏ ਤੇ ਬਾਅਦ ਚ ਉੱਤੋਂ ਡਿੱਗ ਕੇ ਤੇ ਲੱਤਾਂ ਤੁੜਾ ਲਈਆਂ। ਉਹ ਕੰਮ ਨਹੀਂ ਹੈਗਾ ਇੱਥੇ। ਜਦੋਂ ਵੀ ਕੋਈ ਆਪਾਂ ਹਾਈਟ ਤੇ ਕੰਮ ਕਰਨਾ ਵਾ ਤੇ ਉਹਦੇ ਵਾਸਤੇ ਪ੍ਰੋਪਰ ਸੇਫਟੀ ਜਿਹੜੀ ਆ ਉਹ ਲਈ ਜਾਂਦੀ ਆ। ਠੀਕ ਹੈ ਜੀ। ਤੇ ਆਵੇ ਇਸ ਤਰ੍ਹਾਂ ਦਾ ਕੁਛ ਆਪਣਾ ਸੇਫਟੀ ਹਾਰਨੈਸ ਹੁੰਦਾ ਵਾ, ਇਹ ਹੁਣ ਮੈਂ ਪਾਊਂਗਾ। ਇਹ ਪਾ ਕੇ ਉੱਪਰ ਚੜ੍ਹਾਂਗੇ, ਬਿਲਕੁਲ ਉਹ ਉੱਥੇ ਸਿਖਰ ਤੇ ਜਾਵਾਂਗੇ ਤੇ ਤੁਹਾਨੂੰ ਵਿਖਾਉਂਦੇ ਆ ਲਾਈਟ ਕਿਵੇਂ ਚੇਂਜ ਹੁੰਦੀ ਹੈ। ਠੀਕ ਹੈ ਜੀ। ਆਹ ਜਿਹੜੀ ਆ ਨਾ, ਇਹ ਆ ਆਪਣਾ ਸੇਫਟੀ ਹਾਰਨੈਸ। ਇਹ ਪਾਉਣਾ ਬਹੁਤ ਜ਼ਰੂਰੀ ਜਦੋਂ ਵੀ ਆਪਾਂ ਸ਼ਿਪ ਦੇ ਉੱਤੇ ਕੋਈ ਵੀ ਕੰਮ ਕਰਨਾ ਵਾ, ਜੇ ਤੇ ਕਰਨਾ ਵਾ ਹਾਈਟ ਦੇ ਉੱਤੇ, ਹਨਾ, ਠੀਕ ਹੈ ਜੀ, ਜਿੱਥੋਂ ਡਿੱਗ ਕੇ ਬੰਦੇ ਨੂੰ ਸੱਟ ਲੱਗ ਸਕਦੀ ਆ, ਤੇ ਉੱਥੇ ਫਿਰ ਆਹ ਹਾਰਨੈਸ ਪਾਉਣਾ ਬਹੁਤ ਜ਼ਰੂਰੀ ਹੋ ਜਾਂਦਾ ਵਾ। ਠੀਕ ਹੈ ਜੀ। ਇਹ ਤੋਂ ਬਗੈਰ ਤੇ ਕੰਮ ਕਰਨਾ ਨਹੀਂ ਨਾ ਜਹਾਜ਼ ਤੇ, ਜਿੱਥੇ ਵੀ ਕਰਨਾ ਵਾ, ਇਹ ਤੋਂ ਬਗੈਰ ਨਹੀਂ। ਜੀ ਆਪਾਂ ਲੱਗੇ ਹਾਰਨੈਸ ਪਾਉਣ ਹੁਣ। ਇਹਨੂੰ ਕਹਿ ਦਿੰਦੇ ਆ ਸੇਫਟੀ ਹਾਰਨੈਸ। ਇਹ ਆਪਾਂ ਨੂੰ ਹਾਈਟ ਤੋਂ ਡਿੱਗਣ ਤੋਂ ਬਚਾਉਂਦਾ ਵਾ। ਤੁਹਾਨੂੰ ਪੂਰਾ ਮੈਂ ਪਾ ਕੇ ਵਿਖਾਉਣਾ। ਇਹ ਮੇਨ ਸਭ ਤੋਂ ਵੱਡੀ ਗੱਲ ਆ, ਜਦੋਂ ਵੀ ਆਪਾਂ ਜਹਾਜ਼ ਤੇ ਕੋਈ ਵੀ ਕੰਮ ਕਰਦੇ ਆ, ਜਿਸ ਤਰ੍ਹਾਂ ਹੁਣ ਆਪਾਂ ਹਾਈਟ ਤੇ ਕੰਮ ਕਰਨ ਲੱਗੇ ਆ, ਤੇ ਇਹਨੂੰ ਕਹਿੰਦੇ ਆ ਵਰਕਿੰਗ ਅਲੋਫਟ। ਤੇ ਉਹਦੇ ਉੱਪਰ ਜਾਣ ਵਾਸਤੇ ਫਿਰ ਇੱਥੇ ਵਰਕਿੰਗ ਅਲੋਫਟ ਦਾ ਇੱਕ ਪਰਮਿਟ ਸਾਈਨ ਹੁੰਦਾ ਵਾ, ਜਿਹੜਾ ਕੈਪਟਨ ਤੇ ਚੀਫ ਅਫਸਰ ਸਾਈਨ ਕਰਦੇ ਆ। ਤੇ ਉਹ ਹੁਣ ਮੈਂ ਕਰਕੇ ਤੇ ਲੱਗਾ ਆਨ, ਠੀਕ ਹੈ ਜੀ। ਆਵੇ ਜਿਹੜੀ ਹੁਣ ਆ ਵਾ, ਕੀ ਨਾਂ ਇਹਦਾ, ਆਪਣੀ ਲੈਡਰ ਪੌੜੀ, ਇਹ ਆਪਾਂ ਉੱਪਰ ਚੜ੍ਹਾਵਾਂਗੇ, ਕਿਉਂਕਿ ਉਹ ਜਿਹੜਾ ਵੀਰ ਆਪਣਾ ਉੱਪਰ ਗਿਆ ਵਾ, ਉਹਨੂੰ ਤਾਂਹ ਚੜ੍ਹਨ ਵਾਸਤੇ ਮਾਸਟ ਦੇ ਉੱਪਰ ਫਿਰ ਉਹਨੂੰ ਪੌੜੀ ਦੀ ਵੀ ਲੋੜ ਪੈਣੀ ਆ। ਠੀਕ ਹੈ ਜੀ। ਤੇ ਤੁਹਾਨੂੰ ਵਿਖਾਉਂਦੇ ਆ ਪੂਰਾ ਸਿਸਟਮ। ਆਪਣੇ ਦੋ ਜਣੇ ਜਿਹੜੇ ਆ ਉਹ ਉੱਪਰ ਚੜ੍ਹ ਗਏ ਆ, ਠੀਕ ਆ, ਤੀਸਰਾ ਮੈਂ ਆ। ਆਪਾਂ ਕੀ ਕਰਨਾ ਹੁਣ ਵੀ ਉਹ ਜਿਹੜਾ ਉੱਪਰ ਮਾਸਟ ਦਿਸਣ ਡਿਆ ਨਾ ਐਂ ਕਰਕੇ, ਉਹਦੇ ਵਿੱਚ ਆਪਾਂ ਇਹ ਰੁਕ ਦਾ ਇੱਕ ਚੈਨ ਬਲੌਕ ਬੰਨ੍ਹਣਾ ਵਾ, ਇੱਕ ਬੈਲਟ ਬੰਨ੍ਹਣੀ ਆ, ਫਿਰ ਉਹਦੇ ਵਿੱਚ ਆਪਾਂ ਲਾਉਣੀ ਪੌੜੀ, ਕਿਉਂਕਿ ਉੱਪਰ ਜਗ੍ਹਾ ਨਹੀਂ ਹੈਗੀ, ਉਹ ਜਗ੍ਹਾ ਸੇਫ ਨਹੀਂ ਗੀ ਉੱਪਰ ਕੰਮ ਕਰਨੀ, ਮਤਲਬ ਉਹ ਥੋੜ੍ਹਾ ਜਿਹਾ ਰਿਸਕੀ ਜਗ੍ਹਾ ਵਾ। ਤੇ ਉਹਦੇ ਵਿੱਚ ਜਦੋਂ ਪੂਰਾ ਸੇਫ ਉਹਨੂੰ ਆਪਾਂ ਬਣਾ ਕੇ ਫਿਰ ਪੌੜੀ ਬੰਨ੍ਹ ਕੇ ਪੌੜੀ ਨੂੰ ਰੱਸੀ ਦੇ ਨਾਲ ਬੰਨ੍ਹਾਂਗੇ। ਫਿਰ ਲਾਸਟ ਦੇ ਵਿੱਚ ਇੱਕ ਬਲਬ ਹੀ ਸਿਰਫ ਇੱਕ ਚੇਂਜ ਕਰਨਾ। ਵੇਖ ਲਓ ਕਿੱਡਾ ਔਖਾ ਕੰਮ ਹੈ। ਘੱਟੋ ਘੱਟ ਸਾਡੇ ਨੇ ਇਹ ਕੰਮ ਨੇ 1.5 ਤੋਂ 2 ਘੰਟੇ ਖਾ ਜਾਣੇ ਆ ਪੂਰੀ ਪ੍ਰੈਪਰੇਸ਼ਨ ਨੇ। ਤੇ ਉੱਪਰ ਚੜ੍ਹਾਂਗੇ, ਉੱਪਰ ਚੜ੍ਹ ਕੇ ਫਿਰ ਬਸ ਇੱਕ ਬਲਬ ਚੇਂਜ ਕਰਨਾ ਵਾ। ਕੰਮ ਸਾਰਾ 10 ਮਿੰਟਾਂ ਦਾ ਵਾ। ਉਹ ਉੱਪਰੋਂ ਕੈਪ ਜਿਹਾ ਖੋਲ੍ਹਣਾ ਵਾ ਤੇ ਉੱਤੇ ਨਵਾਂ ਬਲਬ ਲਾ ਦੇਣਾ ਵਾ। ਪਰ ਇੰਨੇ ਕੰਮ ਵਾਸਤੇ ਵੀ ਆਪਾਂ ਨੂੰ ਇੰਨੀ ਮਿਹਨਤ ਮੁਸ਼ੱਕਤ ਕਰਨੀ ਪੈਂਦੀ ਆ, ਕਈ ਅੱਬ ਕਰਨੇ ਪੈਂਦੇ ਆ। ਤੇ ਮੇਨ ਜ਼ਿਆਦਾ ਕੰਮ ਆ ਜਹਾਜ਼ ਦੇ ਉੱਤੇ ਸੇਫਟੀ ਦਾ। ਕੋਈ ਵੀ ਕੰਮ ਸਮੁੰਦਰੀ ਜਹਾਜ਼ ਦੇ ਉੱਤੇ ਆਪਾਂ ਜਿਹੜਾ ਕਰਦੇ ਆ ਨਾ, ਉਹ ਸੇਫਟੀ ਤੋਂ ਬਗੈਰ ਨਹੀਂ ਕਰਦੇ। ਪਹਿਲੋਂ ਉਹਦੀ ਮੀਟਿੰਗ ਹੁੰਦੀ ਆ ਸਵੇਰੇ, ਪਹਿਲੋਂ ਅਸੀਂ ਟੂਲ ਬਾਕਸ ਟਾਕ ਕੀਤੀ ਆ, ਉਹਦੇ ਵਿੱਚ ਅਸੀਂ ਸਾਰਾ ਕੰਮ ਪਹਿਲੋਂ ਡਿਸਕਸ ਕੀਤਾ ਚੀਫ ਅਫਸਰ ਨੇ ਸਾਨੂੰ ਬਿਠਾ ਕੇ ਵੀ ਅੱਜ ਆਪਾਂ ਆਹ ਵਾਲਾ ਕੰਮ ਕਰਨਾ ਵਾ ਤੇ ਇਹਦੇ ਵਿੱਚ ਇੱਦਾਂ ਇੱਦਾਂ ਦਾ ਰਿਸਕ ਇਨਵੋਲਵ ਆ, ਬੰਦਾ ਡਿੱਗ ਸਕਦਾ ਵਾ, ਪੈਰ ਸਲਿੱਪ ਹੋ ਸਕਦਾ ਵਾ, ਕੀ ਕੀ ਹੋ ਸਕਦਾ, ਕੀ ਕੀ ਨਹੀਂ ਹੋ ਸਕਦਾ। ਉਹ ਸਾਰਾ ਰਿਸਕ ਅਸੈਸਮੈਂਟ ਕੀਤਾ ਵਾ। ਬਾਅਦ ਵਿੱਚ ਜਿਹੜਾ ਬੰਦਾ ਕੌਨਫੀਡੈਂਟ ਆ, ਉਹਨੂੰ ਪਤਾ ਵੀ ਹਾਂ ਮੈਂ ਇਹ ਕੰਮ ਕਰ ਸਕਦਾ ਵਾਂ, ਉਹ ਵਲੰਟੀਅਰ ਵੀ ਕੋਈ ਕਹਿ ਸਕਦਾ ਵਾ। ਬਾਕੀ ਚੀਫ ਅਫਸਰ ਨੇ ਵੀ ਅਸਾਈਨ ਕਰ ਦੇਣਾ ਹੁੰਦਾ ਵੀ ਹਾਂ ਤੁਸੀਂ ਆਹ ਤਿੰਨ ਜਣੇ ਜਾਓ ਤੇ ਇਹ ਕੰਮ ਕਰਕੇ ਆਓ। ਤੇ ਹੁਣ ਸਾਨੂੰ ਤਿੰਨਾਂ ਜਣਿਆਂ ਨੂੰ ਅਸਾਈਨ ਕੀਤਾ ਵਾ। ਕਿਵੇਂ ਦਾ ਸੀਨ ਹੈ, ਠੀਕ ਹੈ, ਤੁਹਾਨੂੰ ਪੂਰਾ ਅੱਜ ਵਿਖਾਉਣਾ ਵਾ ਵੀ ਜਹਾਜ਼ ਤੇ ਬਲਬ ਕਿਵੇਂ ਚੇਂਜ ਹੁੰਦਾ ਵਾ, ਠੀਕ ਹੈ। ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਵੇਖਣ ਨੂੰ ਮਿਲੂਗੀ ਕਿ ਸਮੁੰਦਰੀ ਜਹਾਜ਼ ਦੇ ਉੱਤੇ ਬਲਬ ਕਿਵੇਂ ਚੇਂਜ ਹੁੰਦਾ। ਘਰੇ ਤੇ ਆਪਾਂ ਸਿੱਧਾ ਹੀ ਪੌੜੀ ਲਾਈ, ਹੋਲਡਰ ਚੋਂ ਖੋਲ੍ਹਿਆ ਤੇ ਬਲਬ ਚੇਂਜ ਕਰਤਾ 2 ਮਿੰਟਾਂ ਦੇ ਵਿੱਚ, ਹਨਾ। ਤੇ ਜੇ ਕਿਤੇ ਖੰਭਿਆਂ ਖੁੰਭਿਆਂ ਦੇ ਉੱਤੋਂ ਤਾਰਾਂ ਵੀ ਚੇਂਜ ਆਪਾਂ ਨੂੰ ਕਰਨੀਆਂ ਪੈਣ ਤੇ ਉਹ ਵੀ ਆਪਾਂ ਛੇਤੀ ਕਰ ਲੈਂਦੇ ਹਾਂ, ਹਨਾ। ਮਿੱਤਰੋ, ਆਵੇ ਆਪਣੇ ਨਾਲ ਦਿਆਂ ਨੇ ਹੁਣ ਚੈਨ ਬਲੌਕ ਉਹ ਵੀ ਲਾਉਣ ਲੱਗ ਪਏ ਆ। ਤੁਹਾਨੂੰ ਮੈਂ ਵਿਖਾਉਣਾ ਵਾ, ਉਹ ਵੀ ਚੈਨ ਬਲੌਕ ਲਾਉਣ ਦੇ, ਠੀਕ ਹੈ ਜੀ।
ਮਗਰ ਕੰਟੇਨਰ ਵੀ ਲੋਡ ਹੁੰਦੇ, ਤੁਹਾਨੂੰ ਦਿਸਣ ਡਏ ਆ, ਠੀਕ ਹੈ ਜੀ। ਤੇ ਉਹ ਉੱਥੇ ਆਪਾਂ ਸਿਰੇ ਤੇ ਪਹੁੰਚਣਾ ਵਾ। ਆ ਜਾਓ ਮੇਰੇ ਨਾਲ। ਉਹ ਨਾਲ ਦੇ ਆਪਣਿਆਂ ਨੇ ਚੈਨ ਬਲੌਕ ਲਾ ਤਾ ਉੱਪਰ, ਬੈਲਟ ਲੱਗੀ ਤੁਸੀਂ ਵੇਖਣ ਡਏ, ਬੈਲਟ ਲੱਗੀ ਤੁਸੀਂ ਵੇਖਣ ਡਏ ਜੇ, ਚੈਨ ਬਲੌਕ ਲਾ ਤਾ ਵਾ। ਤੇ ਆਪਾਂ ਉੱਪਰ ਪਹੁੰਚਾਂਗੇ ਹੁਣ ਤੇ ਫਿਰ ਆਪਾਂ ਨਾਲ ਕੰਮ ਕਰਾਂਗੇ। ਆਵੇ ਹੁਣ ਆਪਣੇ ਨਾਲ ਦੇ ਨੇ ਰੱਸੀ ਲੋਅਰ ਕਰਤੀ ਆ। ਇਹ ਰੱਸੀ ਦੇ ਨਾਲ ਆਪਾਂ ਜਿਹੜੀ ਆ ਪੌੜੀ ਉੱਪਰ ਬੰਨ੍ਹ ਕੇ ਦਵਾਂਗੇ, ਠੀਕ ਹੈ ਜੀ। ਉੱਪਰ ਪਹੁੰਚ ਜਾਣਾ। ਉੱਪਰ ਆਵਾਂ ਹੁਣ? ਉੱਪਰ ਆ ਜਾ।
ਆਵੇ ਹੁਣ ਸਹਿਜੇ ਸਹਿਜੇ ਆਪਾਂ ਹੌਲੀ ਹੌਲੀ ਪੌੜੀ ਆ ਵੀ ਉਹ ਆਪਣੀ ਉੱਪਰ ਪਹੁੰਚ ਚੱਲੀ ਆ ਤੇ ਮੈਂ ਵੀ ਹੁਣ ਪਿੱਛੋਂ ਦੀ ਚੜ੍ਹ ਕੇ ਉੱਪਰ ਆ ਜਾਣਾ। ਜਿਹੜੀ ਇਹਦੀ ਪੌੜੀ ਉੱਪਰ ਚੜ੍ਹਨ ਦੀ ਆ, ਪਿੱਛੋਂ ਦੀ ਆ। ਤੇ ਆਵੇ ਹੁਣ ਮੈਂ ਵੀ ਉੱਪਰ ਆ ਗਿਆ ਤੇ ਆਪਾਂ ਹੁਣ ਸਹਿਜੇ ਸਹਿਜੇ ਪੌੜੀ ਨੂੰ ਉੱਪਰ ਲਵਾਂਗੇ। ਇੱਕ ਨਾ ਇੱਥੇ ਪੰਗਾ ਇਸ ਗੱਲ ਦਾ ਵਾ ਵੀ ਇੱਥੇ ਨਾ ਜਗ੍ਹਾ ਬੜੀ ਘੱਟ ਆ। ਜਗ੍ਹਾ ਘੱਟ ਹੋਣ ਕਰਕੇ ਨਾ ਖਲੋਣ ਜੋਗੀ ਬਸ ਥਾਂ ਵਾ, ਥੋੜ੍ਹੀ ਥਾਂ ਹੋਣ ਕਰਕੇ ਨਾ ਇੱਥੇ ਇਹਨੂੰ ਐਡਜਸਟ ਕਰਨ ਦੇ ਵਿੱਚ ਬੜੀ ਪ੍ਰੋਬਲਮ ਆਉਂਦੀ ਆ। ਤੇ ਸਹਿਜੇ ਸਹਿਜੇ ਆਵੇ ਆਪਾਂ ਹੁਣ ਹੌਲੀ ਹੌਲੀ ਪੌੜੀ ਨੂੰ ਇਸ ਤਰ੍ਹਾਂ ਐਡਜਸਟ ਕਰਾਂਗੇ। ਤੇ ਇੱਕ ਬੰਦੇ ਅਸੀਂ ਤਿੰਨ ਜਣੇ ਆ, ਪੌੜੀ ਵੀ ਭਾਰੀ ਏ ਨਾ, ਖੁੱਲ੍ਹਣ ਵਾਲੀ ਪੌੜੀ ਪੂਰੀ ਐਕਸਟੈਂਸ਼ਨ ਵਾਲੀ, ਤੇ ਇਹਨੂੰ ਸਹਿਜੇ ਸਹਿਜੇ ਉੱਪਰ ਪਹੁੰਚਾਵਾਂਗੇ। ਇਹ ਨਾਲੇ ਨਾ ਹਰ ਜਹਾਜ਼ ਦਾ ਜਿਹੜਾ ਡਿਜ਼ਾਈਨ ਆ ਉਹ ਵੱਖਰੇ ਤਰੀਕੇ ਦਾ ਹੁੰਦਾ ਵਾ। ਇਸ ਜਹਾਜ਼ ਦਾ ਜਿਹੜਾ ਡਿਜ਼ਾਈਨ ਆ ਨਾ ਇਹ ਮਾਸਟ ਦਾ, ਇਹ ਥੋੜ੍ਹਾ ਜਿਹਾ ਕੰਪਲੀਕੇਟਡ ਜਿਹਾ ਵਾ। ਕਈਆਂ ਜਹਾਜ਼ਾਂ ਦੇ ਉੱਤੇ ਨਾ ਬੜਾ ਵਧੀਆ ਸਿੱਧਾ ਹੀ ਪੋਲ ਬਣਿਆ ਹੁੰਦਾ ਵਾ ਤੇ ਪੋਲ ਦੇ ਉੱਤੇ ਹੀ ਪੌੜੀ ਲੱਗੀ ਹੁੰਦੀ ਆ ਤੇ ਉੱਤੇ ਆਰਾਮ ਨਾਲ ਇਸ ਤਰ੍ਹਾਂ ਚੜ੍ਹ ਕੇ ਹਾਰਨੈਸ ਲਾ ਕੇ ਤੇ ਬੰਦਾ ਆਰਾਮ ਨਾਲ ਉੱਪਰ ਚੜ੍ਹ ਕੇ ਬੱਲਬ ਚੇਂਜ ਕਰ ਦਿੰਦਾ। ਪਰ ਇੱਥੋਂ ਦਾ ਸਿਸਟਮ ਥੋੜ੍ਹਾ ਜਿਹਾ ਵੱਖਰਾ ਵਾ। ਇਹਨੂੰ ਆਪਾਂ ਨੂੰ ਇੱਦਾਂ ਦੀ ਪੌੜੀ ਨੂੰ ਐਡਜਸਟ ਕਰਨਾ, ਫਿਰ ਆਹ ਵਿੱਚ ਜਿਹੜਾ ਚੈਨ ਬਲੋਕ ਲਾਇਆ, ਨਾਲ ਬੈਲਟ ਲਾਈ ਆ, ਇਹਦੇ ਨਾਲ ਆਪਾਂ ਇਹ ਪੌੜੀ ਨੂੰ ਬੰਨਾਂਗੇ, ਸਹਿਜੇ ਸਹਿਜੇ ਖੋਲ੍ਹਾਂਗੇ। ਖੋਲ੍ਹ ਕੇ ਫਿਰ ਇੱਕ ਜਣਾ ਆਪਣਾ ਜਿਹੜਾ ਨਾਲ ਦਾ ਵਾ ਉਹ ਉੱਪਰ ਜਾਊਗਾ। ਉੱਪਰ ਜਾ ਕੇ ਇਹਨੂੰ ਉੱਪਰੋਂ ਉੱਥੋਂ ਜਿਹੜਾ ਇਹਦਾ ਕੈਪ ਦਿਸਣ ਡਿਆ, ਉੱਤੇ ਲੱਗਾ ਕੈਪ, ਉਹ ਖੋਲ੍ਹਾਂਗੇ ਤੇ ਫਿਰ ਇਹਦੀ ਲਾਈਟ ਚੇਂਜ ਕਰਾਂਗੇ। ਇਹ ਜਿਹੜੀ ਲਾਈਟ ਹੈ ਨਾ ਵੈਸੇ, ਇਹ ਆ ਸਟੀਅਰਿੰਗ ਗੇਅਰ ਲਾਈਟ। ਇਹ ਲਾਈਟ ਦਾ ਕੰਮ ਇਹ ਹੁੰਦਾ ਵਾ ਵੀ ਜਦੋਂ ਆਪਾਂ ਬ੍ਰਿਜ ਤੋਂ ਜਹਾਜ਼ ਨੂੰ ਚਲਾਉਂਦੇ ਹਾਂ ਨਾ, ਤੇ ਸਾਰੇ ਜਹਾਜ਼ 'ਤੇ ਕੰਟੇਨਰ ਲੋਡ ਹੁੰਦੇ ਆ, ਤੇ ਇਹ ਜਹਾਜ਼ ਦਾ ਸੈਂਟਰ ਦੱਸਦੀ, ਮਤਲਬ ਅੱਗੋਂ ਨਾ ਪਾਇਲਟ ਨੂੰ ਤੇ ਆਪਾਂ ਨੂੰ ਜਹਾਜ਼ ਚਲਾਉਣ ਲੱਗਿਆਂ ਇਹਦੀ ਇੱਕ ਨੈਵੀਗੇਸ਼ਨਲ ਏਡ ਮਿਲਦੀ ਆ, ਪਤਾ ਲੱਗਦਾ ਵਾ ਵੀ ਆਪਣਾ ਜਹਾਜ਼ ਕਿੰਨਾ ਕੁ ਘੁੰਮਣ ਡਿਆ, ਕਿਹੜੇ ਪਾਸੇ ਨੂੰ ਮੁੜਨ ਡਿਆ ਵਾ। ਹਨੇਰੇ ਦੇ ਵਿੱਚ ਜਦੋਂ ਜਹਾਜ਼ ਚੱਲਦਾ, ਰਾਤ ਨੂੰ ਇਹਨੂੰ ਆਪਾਂ ਜਗਾਉਂਦੇ ਹਾਂ। ਸਟੀਅਰਿੰਗ ਗੇਅਰ ਲਾਈਟ ਹੈ ਇਹ, ਬਿਲਕੁਲ ਟੌਪ ਦੇ ਉੱਤੇ, ਟੀਸੀ ਦੇ ਉੱਤੇ ਲੱਗੀ ਹੁੰਦੀ ਆ। ਇਹਦਾ ਕੰਮ ਇਹੋ ਹੀ ਹੁੰਦਾ ਵਾ ਵੀ ਆਪਾਂ ਨੂੰ ਜਹਾਜ਼ ਚਲਾਉਂਦਿਆਂ ਪਤਾ ਲੱਗੇ ਵੀ ਆਪਣਾ ਜਹਾਜ਼ ਕਿੰਨਾ ਕੁ ਮੁੜਨ ਡਿਆ, ਕਿੱਧਰ ਨੂੰ ਜਾਣ ਡਿਆ, ਕਿੱਧਰ ਨੂੰ ਨਹੀਂ। ਤੇ ਇੱਦਾਂ ਦੇ ਜਿੰਨੇ ਵੀ ਆਪਾਂ ਕੰਮ ਜਹਾਜ਼ 'ਤੇ ਕਰਦੇ ਹਾਂ ਨਾ, ਸਾਰੇ ਟੀਮ ਵਰਕ ਦੇ ਨਾਲ ਹੀ ਕਰਦੇ ਹਾਂ। ਇਕੱਲਾ ਬੰਦਾ ਕੋਈ ਵੀ ਕੰਮ ਨਹੀਂ ਕਰਦਾ। ਜਿੰਨੇ ਵੀ ਕੰਮ ਆਪਾਂ ਅਸਾਈਨ ਕਰਦੇ ਆ, ਚੀਫ ਅਫਸਰ ਕਰਦੇ ਆ ਆਪਾਂ ਨੂੰ, ਤੇ ਉਹ ਫਿਰ ਆਪਾਂ ਇੱਕ ਟੀਮ ਵਜੋਂ ਕਰਦੇ ਹਾਂ। ਇਕੱਲੇ ਬੰਦੇ ਦਾ ਕੰਮ ਕਰਨਾ ਬਹੁਤ ਮੁਸ਼ਕਲ ਹੈ ਜਹਾਜ਼ ਦੇ ਉੱਤੇ। ਤੇ ਇਹ ਟੀਮ ਵਰਕ ਦਾ ਹੀ ਕੰਮ ਆ। ਹਰ ਬੰਦੇ ਦੀ ਆਪਣੀ ਰਿਸਪੋਂਸੀਬਿਲਟੀ, ਜੋਬ ਰਿਸਪੋਂਸੀਬਿਲਟੀ ਆ। ਐਕਸਪੀਰੀਅੰਸ ਦੇ ਨਾਲ ਸਹਿਜੇ ਸਹਿਜੇ ਬੰਦਾ ਸੀਮੈਨਸ਼ਿਪ ਸਿੱਖਦਾ ਵਾ ਤੇ ਉਹਨੂੰ ਫਿਰ ਹੌਲੀ ਹੌਲੀ ਪਤਾ ਲੱਗ ਜਾਂਦਾ ਵਾ ਵੀ ਜਹਾਜ਼ 'ਤੇ ਕੰਮ ਕਰਨਾ ਕਿਵੇਂ ਕਰਨਾ, ਕਿਵੇਂ ਨਹੀਂ ਕਰਨਾ। ਜਿਹੜਾ ਆਪਾਂ ਲੈਂਡ 'ਤੇ ਕੰਮ ਕਰਦੇ ਹਾਂ ਨਾ, ਉਹਦਾ ਕਰਨ ਦੇ ਵਿੱਚ ਅਤੇ ਜਹਾਜ਼ ਦੇ ਉੱਤੇ ਕੰਮ ਕਰਨ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ, ਕਿਉਂਕਿ ਇੱਥੇ ਆਪਾਂ ਨੂੰ ਸੇਫਟੀ ਬਹੁਤ ਜ਼ਿਆਦਾ ਵੇਖਣੀ ਪੈਂਦੀ ਆ। ਜਹਾਜ਼ 'ਤੇ ਕੰਮ ਕਰਦਿਆਂ ਜੇ ਕਿਸੇ ਨੂੰ ਕੋਈ ਇੰਜਰੀ ਹੋ ਜੇ, ਕੋਈ ਗੱਲਬਾਤ ਹੋ ਜੇ, ਅਤੇ ਜੇ ਤਾਂ ਆ ਸ਼ਿਪ ਪੋਰਟ 'ਤੇ, ਫਿਰ ਤਾਂ ਚਲੋ ਬੰਦਾ ਆਰਾਮ ਨਾਲ ਉੱਥੇ ਜਾਵੇ, ਆਪਣਾ ਡਾਕਟਰ ਕੋਲ ਭੇਜ ਦਿੰਦੇ ਉਹਨੂੰ ਅਤੇ ਥੋੜ੍ਹਾ ਇਲਾਜ ਉਹਦਾ ਹੋ ਜਾਂਦਾ। ਪਰ ਜੇ ਇਹੋ ਹੀ ਕੋਈ ਮੰਨ ਲਓ ਕੋਈ ਦੁਰਘਟਨਾ ਆਪਣੀ ਜਹਾਜ਼ ਦੇ ਵਿੱਚ, ਜਦੋਂ ਜਹਾਜ਼ ਆਪਣਾ ਸਮੁੰਦਰ ਦੇ ਵਿੱਚ ਆ, ਉਦੋਂ ਵਾਪਰ ਜੇ, ਅਤੇ ਫਿਰ ਉਹਦਾ ਕੋਈ ਹੱਲ ਨਹੀਂ ਹੈਗਾ। ਫਿਰ ਉਹ ਬੰਦਾ ਜਦੋਂ ਤੱਕ ਆਪਣਾ ਜਹਾਜ਼ ਕਿਨਾਰੇ 'ਤੇ ਨਹੀਂ ਪਹੁੰਚਦਾ ਅਤੇ ਉਦੋਂ ਤੱਕ ਉਹ ਫਿਰ ਉਹਦਾ ਕੋਈ ਇਲਾਜ ਨਹੀਂ ਹੈਗਾ। ਉਹ ਬੰਦੇ ਨੂੰ ਹੋਸਪਿਟਲ ਆਪਣੇ ਜਹਾਜ਼ 'ਤੇ ਜ਼ਰੂਰ ਹੈਗਾ ਵਾ ਅਤੇ ਉਹ, ਪਰ ਡਾਕਟਰ ਜਹਾਜ਼ 'ਤੇ ਕੋਈ ਨਹੀਂ ਹੁੰਦਾ। ਉਹਦੀ ਵੀ ਮੈਂ ਇੱਕ ਵੀਡੀਓ ਵੱਖਰੀ ਬਣਾਊਂਗਾ, ਹੋਸਪਿਟਲ ਜਹਾਜ਼ ਦੇ ਉੱਤੇ ਮੈਡੀਕਲ ਏਡ ਦਾ ਕੀ ਪ੍ਰਬੰਧ ਹੈ, ਕੀ ਨਹੀਂ, ਜੇ ਕੰਮ ਕਰਦੇ ਕਿਸੇ ਬੰਦੇ ਨੂੰ ਸੱਟ ਪੇਟ ਲੱਗ ਜੇ ਤਾਂ ਉਹਦਾ ਕੀ ਹੱਲ ਹੈ, ਕੀ ਨਹੀਂ। ਉਹ ਮੈਂ ਇੱਕ ਹੋਸਪਿਟਲ ਦੇ ਉੱਤੇ ਇੱਕ ਤੁਹਾਡੇ ਵਾਸਤੇ ਨਾ ਵੱਖਰੀ ਵੀਡੀਓ ਜ਼ਰੂਰ ਲੈ ਕੇ ਆਊਂਗਾ। ਅਤੇ ਅੱਜ ਵਾਲੀ ਵੀਡੀਓ ਆਪਾਂ ਇਹ ਸਿਰਫ ਇਹਦੇ ਵਿੱਚ ਤੁਹਾਨੂੰ ਮੈਂ ਇਹੋ ਹੀ ਵਿਖਾਉਣ ਦਿਆਂ ਵੀ ਆਪਣੇ ਲਾਈਟ ਕਿਵੇਂ ਚੇਂਜ। ਅਤੇ ਤੁਸੀਂ ਹੁਣ ਇਹ ਸਾਰੀ ਵੀਡੀਓ ਵੇਖ ਕੇ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਆਪਣੀ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ। ਠੀਕ ਹੈ ਜੀ, ਮਿਲਦੇ ਹਾਂ ਹੁਣ ਅਗਲੇ ਵਲੋਗ ਦੇ ਵਿੱਚ।